ਜ਼ਿਲ੍ਹਾ ਪਠਾਨਕੋਟ ਦੇ ਹਾਈਟੈਕ ਨਾਕਾ ਚੱਕੀਪੁੱਲ ਤੇ ਤੜਕਸਾਰ ਇੱਕ ਪੁਲਿਸ ਮੁਲਾਜ਼ਮ ਨੂੰ ਗੋਲੀ ਲੱਗਣ ਦਾ ਮਾਮਲਾ ਸਾਹਮਣੇ ਆਇਆ। ਗੋਲੀ ਲੱਗਣ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਮੁਲਾਜ਼ਮਾਂ ਵੱਲੋਂ ਪੁਲਿਸ ਮੁਲਾਜ਼ਮ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਗੋਲੀ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ। ਦੱਸ ਦਈਏ, ਮੁਲਾਜ਼ਮ ਦੀ ਪਹਿਚਾਣ ਹੈੱਡ ਕਾਂਸਟੇਬਲ ਬਲਬੀਰਪਾਲ ਸਿੰਘ ਵਜੋਂ ਹੋਈ ਹੈ। ਪੁਲਿਸ ਇਸ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕਰ ਰਹੀ ਹੈ।
ਅ, ਤਕਰੀਬਨ ਕੋਈ ਅੱਠ ਕੁ ਵਜੇ ਦੀ ਗੱਲ ਹੈ, ਟੈਲੀਫੋਨ ਮੌਸੂਲ ਹੋਇਆ ਸੀ ਨੱਕੀ ਨੱਕੀ ਇਲਾਕੇ ਤੋਂ ਹੀ ਕਿ ਇੱਕ ਮੁਲਾਜ਼ਮ ਜਿਹੜਾ ਕਿ ਹਵਲਦਾਰ ਹੈਗਾ ਰੈਂਕ ਦਾ, ਅ, ਬਲਵੀਰ ਪਾਲ ਨਾਮ ਦਾ, ਉਹ ਡਿਊਟੀ ਤੇ ਮੌਜੂਦ ਸੀਗੇ ਤੇ ਐਕਸੀਡੈਂਟਲੀ ਜਿਹੜਾ ਹੈਗਾ ਉਹਦੇ ਵੈਪਨ ਤੋਂ ਜਿਹੜਾ ਫਾਇਰ ਜਿਹੜਾ ਹੋਇਆ, ਬੁਲੇਟ ਫਾਇਰ ਹੋਈ ਹੈ, ਜਿਹਦੇ ਕਰਕੇ ਉਹਦੇ ਹੈਡ ਇੰਜਰੀਜ਼ ਜਿਹੜੀਆਂ ਆਈਆਂ ਨੇ ਤੇ ਇਸ ਲਈ ਉਹ ਐਡਮਿਟ ਨੇ ਕਹਿੰਦੇ ਆ ਅਮਨਦੀਪ ਹਸਪਤਾਲ।
ਤੇ ਕਿਸ ਕੰਡੀਸ਼ਨ 'ਚ ਸਰ ਜਿਹੜਾ ਫਾਇਰ ਹੋਇਆ ਹੈ?
ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਨੇ, ਐਕਸੀਡੈਂਟਲੀ ਫਾਇਰ ਹੈਗਾ ਤੇ ਬਾਕੀ ਇਹਨੂੰ ਅਸੀਂ ਤਸਦੀਕ ਕਰਦੇ ਪਏ।
ਸਿਚੁਏਸ਼ਨ ਕੀ ਹੈ?
ਪੇਸ਼ੈਂਟ ਦੀ ਜੀ ਪੇਸ਼ੈਂਟ ਦੀ ਜਿਹੜੀ ਸਥਿਤੀ ਨਾਜ਼ੁਕ ਹੈਗੀ ਹੈ ਇਸ ਲਈ।
ਇੱਥੇ ਕੁਝ ਦਾ ਤੈਨਾਤ ਵੀ ਸਰ?
ਇਹ ਅਮਰਨਾਥ ਯਾਤਰਾ ਕਰਕੇ ਡਿਊਟੀਆਂ ਬਾਹਰੋਂ ਆਉਂਦੀਆਂ ਨੇ, ਉਦੋਂ ਦੇ ਇੱਥੇ ਤੈਨਾਤ ਨੇ।